ਮਿਤੀ ਇਕੱਤੀ ਪੰਜ ਦੋ ਹਜ਼ਾਰ ਪੱਚੀ ਨੂੰ ਇੱਕ ਲੋਕਲ ਲੜਕਾ ਹੈਗਾ ਸ਼ੁਭਮ, ਉਹ ਸਵੇਰੇ ਆਪਣੇ ਕੁੱਤੇ ਦੇ ਨਾਲ ਸੈਰ ਕਰ ਰਿਹਾ ਸੀਗਾ, ਤਾਂ ਇਹ ਦੋਸ਼ੀ ਨੇ ਆਪਣੇ ਹੋਰ ਸਾਥੀਆਂ ਦੇ ਨਾਲ ਮਿਲ ਕੇ ਉਹਦੇ ਉੱਤੇ ਜਾਨਲੇਵਾ ਹਮਲਾ ਕੀਤਾ ਸੀ, ਉਹ 'ਤੇ ਗੋਲੀ ਚਲਾਈ ਸੀ। ਗੋਲੀ ਤੋਂ ਉਹ ਤਾਂ ਬਚ ਗਿਆ ਸੀ, ਲੇਕਿਨ ਉਹਦੇ ਜਿਹੜਾ ਕੁੱਤੇ ਦੇ ਲੱਤ 'ਤੇ ਗੋਲੀ ਲੱਗ ਗਈ ਸੀਗੀ, ਜਿਹਦੇ ਕਰਕੇ ਪਚੱਤਰ ਨੰਬਰ ਮੁਕੱਦਮਾ ਦੋਸ਼ੀ ਦੇ ਖਿਲਾਫ ਦਰਜ ਕਰਤਾ ਸੀਗਾ। ਤੇ ਇਹਦਾ ਜਿਹੜਾ ਸਾਥੀ ਹੈ ਆਰੀਅਨ, ਉਹ ਅਸੀਂ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ। ਤੇ ਹੁਣ ਗਿਆਰਾਂ ਨੌ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹ ਦੋਸ਼ੀ ਹੈਗਾ ਹੈ ਵਿਨੋਦ ਕੁਮਾਰ, ਇਹਨੂੰ ਵੀ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ ਤੇ ਇਹਦੇ ਇਨਕਸ਼ਾਫ ਤੇ ਪਿਸਟਲ ਬਰਾਮਦ ਹੋ ਚੁੱਕੀ ਹੈ। ਤੇ ਇਹਦਾ ਹੁਣ ਜਿਹੜਾ ਹੈਗਾ ਅੱਗੇ ਦੋ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕਰ ਚੁੱਕੇ ਹਾਂ।
ਇਹ ਸਰ ਜਿਹੜਾ ਫੜਿਆ ਤੁਸੀਂ ਇਹ ਅ- ਆਰੋਪੀ, ਤੇ ਇਹਦੇ ਤੇ ਕੋਈ ਅੱਗੇ ਵੀ ਮੁਕੱਦਮਾ ਹੈ, ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਇਹ ਤੇ ਪਹਿਲਾਂ ਇੱਕ ਲੜਾਈ ਝਗੜੇ ਦਾ ਤਿੰਨ ਸੌ ਛੱਬੀ ਦਾ ਜਿੱਦਾਂ ਆਈਪੀਸੀ ਸੀਗੀ, ਉਹਦਾ ਹੈਗਾ ਇੱਕ ਮੁਕੱਦਮਾ।
ਸਰ, ਕਿੰਨੇ ਦਿਨ ਫਰਾਰ ਰਿਹਾ ਜੀ ਇਹ?
ਇਹ ਹੁਣ ਇਕੱਤੀ ਪੰਜ ਤੋਂ ਲੈ ਕੇ ਗਿਆਰਾਂ ਨੌ ਤੱਕ ਆਪਣਾ ਪੁਰਾਣਾ ਸੀ।
ਸਰ, ਇਹਦੇ ਕੋਲੋਂ ਹੋਰ ਵੀ ਕੋਈ ਅਹ, ਗੱਲਬਾਤ ਨਿਕਲੀ ਹੈ ਜੀ?
ਹਲੇ ਰਿਮਾਂਡ ਲਿਆ ਹੈ, ਹੁਣ ਤਫਤੀਸ਼ ਚੱਲ ਰਹੀ ਹੈ।
ਅੱਛਾ ਸਰ, ਇਹ ਅਸਲੇ ਸੰਬੰਧੀ ਵੀ ਦੱਸ ਦਿਓ ਕੋਈ ਇਹ ਅਸਲਾ।
ਇਹ ਦੇਸੀ ਹੈਗੀ, ਪਿਸਟਲ ਹੈਗੀ ਦੇਸੀ।
ਠੀਕ ਹੈ, ਲਾਇਸੈਂਸੀ ਹੈ?
ਨਹੀਂ ਨਹੀਂ, ਸੋ ਸੋ
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ।
ਕੋਈ ਰੋਜ਼ ਵਗੈਰਾ ਵੀ ਮਿਲਿਆ ਸਰ?
ਹਾਂਜੀ।
ਰੋਜ਼ ਵਗੈਰਾ ਵੀ ਮਿਲਿਆ ਜੀ?
ਹਾਂਜੀ ਹਾਂਜੀ, ਇੱਕ ਇੱਕ ਜਿੰਦਾ ਅਹ, ਕਾਰਤੂਸ ਮਿਲਿਆ।